ਮੈਨੂੰ ਅੱਜ 7 ਸਾਲ ਹੋ ਚੱਲੇ ਆ ਸਟੇਜਾਂ ਤੇ ਰੌਲਾ ਪਾਉਂਦੇ ਆ ਪੰਜਾਬ 'ਚ ਕਿ ਚੰਡੀਗੜ੍ਹ ਨੂੰ ਸਟੇਟ ਐਲਾਨਿਆ ਜਾਊਗਾ। ਇਹ ਨਿਊ ਵਰਲਡ ਆਰਡਰ ਦੇ ਤਹਿਤ ਆ, ਸਾਰੀ ਦੁਨੀਆ 'ਚ ਹੋ ਰਿਹਾ, ਇਕੱਲਾ ਇੱਥੇ ਨਹੀਂ। ਪੰਜਾਬ ਨੂੰ ਤਿੰਨਾਂ ਹਿੱਸਿਆਂ 'ਚ ਵੰਡ ਦਿੱਤਾ ਗਿਆ ਆ। ਇਹ ਐਲਾਨ ਹੋਵੇਗਾ ਥੋੜ੍ਹੇ ਟਾਈਮ ਤੱਕ। ਇਹ ਦੁਨੀਆ ਨੂੰ ਕਹਿੰਦਾ ਮੈਨੂੰ ਕਈ ਸਾਲ ਹੋ ਚੱਲੇ ਆ। ਇਹ ਸਭ ਕੁਝ ਜੋ ਵੀ ਹੋ ਰਿਹਾ, ਇਹ ਉਹਦਾ ਹੀ ਹਿੱਸਾ ਆ। ਇਹ ਅੱਜ ਨਾ ਸਮਝੇ ਤੇ ਕਦੇ ਵੀ ਨਹੀਂ ਸਮਝਾਂਗੇ, ਇਹ ਗੱਲ ਯਾਦ ਰੱਖਿਓ ਮੇਰੀ। ਨਹੀਂ ਤੇ ਪੰਜਾਬ ਆਉਣ ਵਾਲੇ ਸਮੇਂ ਵਿੱਚ ਜਾਂ ਤਸਵੀਰਾਂ 'ਚ ਵੇਖਿਆ ਜਾਵੇਗਾ ਜਾਂ ਕਿਤਾਬਾਂ 'ਚ ਪੜ੍ਹਿਆ ਜਾਵੇਗਾ। ਤੁਸੀਂ ਵੀ ਸਾਰੇ ਪੰਜਾਬ ਦੇ ਹੋ, ਇਹ ਗੱਲ ਮੇਰੀ ਯਾਦ ਰੱਖਿਓ।
ਆ ਦੇਖੋ, ਆ ਸਾਰੇ ਵਿਖਾਓ ਪਹਿਲਾਂ ਤੇ। ਇਹ ਦੱਸੋ ਵੀ ਇਹ ਕੀ ਗੁਲਾਮੀ ਨਹੀਂ ਹੈਗੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਜਾਣਾ ਚਾਹੁੰਦੇ ਹਾਂ, ਪੁਲਿਸ ਪ੍ਰਸ਼ਾਸਨ ਖੜਾ ਸਾਰਾ, ਕੀ ਸਾਨੂੰ ਕੋਈ ਦਿੱਕਤ ਆ? ਅਸੀਂ ਸ਼ਾਂਤਮਈ ਜਾਣਾ ਚਾਹੁੰਦੇ ਆ। ਕੀ ਦਿੱਕਤ ਹੈ? ਅਸੀਂ ਕਿਉਂ ਨਹੀਂ ਜਾਣਾ ਚਾਹੁੰਦੇ? ਸਾਡੀ ਰਾਜਧਾਨੀ 'ਚ ਅਸੀਂ ਜਾ ਨਹੀਂ ਸਕਦੇ?
ਜੰਗ ਲੜਨੀ ਹੈ।
ਦੱਸੋ ਕਿਉਂ ਨਹੀਂ ਜਾ ਸਕਦੇ? ਨਹੀਂ, ਕਾਹਦੀ ਕਿਉਂ, ਤੁਸੀਂ ਕਿਉਂ ਮਾਫੀ ਮੰਗਦੇ ਪਏ ਹੋ? ਕਿ ਕਾਰਨ ਦੱਸੋ ਕਿਉਂ ਨਹੀਂ ਜਾ ਸਕਦੇ ਤੁਸੀਂ? ਸਾਨੂੰ ਕਾਰਨ ਦੱਸੋ, ਸਾਨੂੰ ਕਾਰਨ ਦੇ ਦਿਓ ਵੀ ਅਸੀਂ ਇਸ ਕਰਕੇ ਨਹੀਂ ਜਾ ਸਕਦੇ ਜਾਂ ਅਸੀਂ ਕੋਈ ਗਲਤ ਕੰਮ 'ਚ ਜਾ ਰਹੇ ਹਾਂ। ਦੱਸੋ, ਬੱਚਿਆਂ ਵਾਸਤੇ ਉਹਨਾਂ ਦੀ ਮਦਦ ਅਸੀਂ ਨਹੀਂ ਕਰਾਂਗੇ ਤੇ ਕੌਣ ਕਰੂਗਾ ਉਹਨਾਂ ਦੀ ਮਦਦ? ਜੋ ਬੱਚੇ ਪੜ੍ਹਦੇ ਆ ਉੱਥੇ, ਉਹਨਾਂ ਦੀ ਮਦਦ ਪੰਜਾਬ ਵਾਸੀ ਨਹੀਂ ਕਰਨਗੇ ਤੇ ਕੋਈ ਹੋਰ ਕਰੂਗਾ ਆ ਕੇ? ਲੋਕ ਹਿਮਾਚਲ ਦੇ ਮਿਨਿਸਟਰ ਆ ਰਹੇ ਆ ਉੱਥੇ, ਪੰਜਾਬ ਦੇ ਮਿਨਿਸਟਰ ਆ ਰਹੇ ਆ, ਹਰਿਆਣੇ ਦੇ ਆ ਰਹੇ ਆ, ਉਹ ਸਾਰੇ ਮਦਦ ਕਰਦੇ ਪਏ ਆ। ਉਹਨਾਂ ਨੂੰ ਤੁਸੀਂ ਜਾਣ ਦਿੰਦੇ ਹੋ, ਸਾਨੂੰ ਕਿਉਂ ਨਹੀਂ ਜਾਣ ਦਿੰਦੇ ਪਏ?
ਇਸ ਜਗ੍ਹਾ ਦੇ ਉੱਪਰ ਪਹੁੰਚੀਆਂ ਨੇ।
ਨਹੀਂ, ਅੱਜ ਕੀ ਇਹੋ ਜਿਹਾ ਕੀ ਖਾਸ ਆ ਅੱਜ ਉੱਥੇ?
144 ਲੱਗੀ ਹੋਈ ਹੈ।
ਨਹੀਂ, ਫਿਰ 144 ਲੱਗੀ, ਸਾਡੇ ਵਾਸਤੇ 144 ਹੋ ਗਈ ਜੀ, ਇਹ ਤੇ ਕੋਈ ਗੱਲ ਨਹੀਂ ਨਾ ਹੋਈ, ਇਹ ਕੋਈ ਗੱਲ ਨਹੀਂ ਹੋਈ। ਉੱਥੇ 7000 8000 ਬੰਦਾ ਇਕੱਠਾ, ਉੱਥੇ 8-9000 ਬੰਦਾ ਇਕੱਠਾ ਹੋਇਆ, ਦੱਸੋ।
ਸਾਨੂੰ ਨਹੀਂ ਜਾਣਦੇ, ਸਾਡੇ ਪੰਜਾਬ ਦੀ ਜ਼ਮੀਨ,
ਦੱਸੋ, ਸਾਡੇ ਪੰਜਾਬ ਦੀ ਜਗ੍ਹਾ ਹੋਵੇ, ਅਸੀਂ ਉੱਥੇ ਜਾ ਨਹੀਂ ਸਕਦੇ। ਕਾਹਦੀ ਉਹ ਪੰਜਾਬ ਯੂਨੀਵਰਸਿਟੀ? ਪੰਜਾਬ ਯੂਨੀਵਰਸਿਟੀ ਫਿਰ ਨਾਮ ਹੀ ਬਦਲ ਦੋ ਉਹਦਾ।
ਉੱਥੇ ਤਾਂ ਤੁਸੀਂ ਚੁੱਪ ਕਰਕੇ RSS university.
ਹਾਂ, ਉੱਥੇ RSS university ਦਾ ਨਾਮ ਰੱਖ ਦਿਓ। ਭੈਣ ਜੀ, ਬੇਨਤੀ ਤੁਹਾਨੂੰ, ਤੁਸੀਂ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਅਸੀਂ ਰਿਕੁਐਸਟ ਕਰਦੇ, ਤੁਸੀਂ ਗੱਲ ਕਰੋ। ਨਹੀਂ, ਤੁਸੀਂ ਸਾਡੀ ਮੰਨੋ। ਨਹੀਂ, ਨਹੀਂ, ਅਸੀਂ ਫਿਰ ਇੱਥੇ ਨਹੀਂ ਰੁਕਣਾ, ਅਸੀਂ ਰੁਕਣਾ ਨਹੀਂ, ਇੱਥੇ ਨਹੀਂ ਰੁਕਣਾ। ਅਸੀਂ ਹੋਰ ਕਿਸਾਨ ਜਥੇਬੰਦੀਆਂ ਵੀ ਆਉਣਗੀਆਂ, ਅਸੀਂ ਅੱਗੇ ਜ਼ਰੂਰ ਜਾਵਾਂਗੇ, ਅਸੀਂ ਇੱਥੇ ਨਹੀਂ ਰੁਕਣਾ। ਨਹੀਂ, ਨਹੀਂ, ਅੱਜ ਵਾਸਤੇ ਸਾਨੂੰ ਤੁਸੀਂ ਮਾਫੀ ਦਿਓ, ਅੱਜ ਵਾਸਤੇ ਤੁਸੀਂ ਸਾਨੂੰ ਮਾਫੀ ਦਿਓ, ਪਰ ਅਸੀਂ ਅੱਗੇ ਜਾਣਾ।
ਕਾਕਾ, ਅਸੀਂ ਮਨਾ ਨਹੀਂ ਕਰ ਰਹੇ, ਤੁਸੀਂ ਜੋ
ਪਰ ਤੁਸੀਂ ਫਿਰ ਰੋਕ ਕਿਉਂ ਰਹੇ ਹੋ ਸਾਨੂੰ? ਜੇ ਤੁਸੀਂ ਮਨਾ ਨਹੀਂ ਕਰ ਰਹੇ, ਫਿਰ ਰੋਕ ਤੁਸੀਂ ਨਾਲ ਚੱਲੋ ਸਾਡੇ, ਸਾਡੇ ਨਾਲ ਚੱਲੋ, ਆਪਾਂ ਸਾਰੇ ਚੱਲਦੇ ਆ।
ਅੱਜ ਵਾਸਤੇ ਮਨਾ।
ਤੁਸੀਂ, ਆਪਾਂ ਇਕੱਠੇ ਚੱਲਦੇ ਆ, ਸਾਰੇ ਚੱਲਦੇ ਆ। ਹੋਰ ਉਹੀ ਤੇ ਗੱਲ ਹੈ, ਤੁਸੀਂ ਚਲੋ, ਆਪਾਂ ਸਾਰੇ ਚੱਲਦੇ ਆ, ਆਪਾਂ ਸਾਰੇ ਚੱਲਦੇ ਆ। ਸਹੀ ਗੱਲ ਹੈ।
ਪੰਜਾਬੀ ਬੋਲੀ ਦੇ ਹਾਮੀ ਹੋ ਤੁਸੀਂ, ਸਾਡੇ ਨਾਲੋਂ ਵੱਡੇ ਹੋ, ਸਤਿਕਾਰਯੋਗ ਹੋ।
ਸਾਰੇ ਚੱਲ।
ਹਾਂ, ਪੰਜਾਬ ਦੇ ਹੋ ਨਾ ਤੁਸੀਂ, ਫਿਰ ਆਪਾਂ ਇਹ ਚੀਜ਼ਾਂ ਸਾਡੇ ਨਾਲ ਕਿਉਂ ਹੁੰਦੀਆਂ, ਇਹ
ਪੰਜਾਬ ਦੀ ਗੱਲ ਕਰੋ ਜੀ।
ਅੱਜ ਵਾਸਤੇ ਨਹੀਂ ਹੈ।
ਨਹੀਂ, ਅੱਜ ਵਾਸਤੇ
ਨਹੀਂ ਜਾਣਾ।
ਤੁਸੀਂ ਅੱਜ ਵਾਸਤੇ ਸਾਨੂੰ ਦਿਓ।
ਦਿਓ।
ਅੱਜ ਵਾਸਤੇ ਸਾਨੂੰ ਦਿਓ ਤੇ ਪੰਜਾਬ ਵੇਖਿਓ ਕਿਵੇਂ ਚੰਡੀਗੜ੍ਹ ਜਿਹੜੀ ਆਪਣੀ ਪੰਜਾਬ ਯੂਨੀਵਰਸਿਟੀ ਆ, ਵੇਖਿਓ ਤੁਸੀਂ ਕਿਵੇਂ ਸਾਰਾ ਕੁਝ ਸੈੱਟ ਹੋ ਜਾਊਗਾ, ਸਭ ਕੁਝ ਸੈੱਟ ਹੋ ਜਾਊਗਾ।
ਪੰਜਾਬ ਨੂੰ ਕੁਛ ਨਹੀਂ ਹੋਣ ਦਿੰਦੇ ਪੰਜਾਬ ਨੂੰ ਕੁਛ ਨਹੀਂ ਹੋਣ ਦਿੰਦੇ।
ਤੁਸੀਂ ਸਾਡੀ ਮੰਨੋ ਤੇ ਕੁਛ ਨਹੀਂ ਹੁੰਦਾ। ਪੰਜਾਬ ਚੜ੍ਹਦੀ ਕਲਾ 'ਚ ਜੀ, ਪੰਜਾਬ ਨੂੰ ਕੁਛ ਹੋਣ ਵੀ ਨਹੀਂ ਲੱਗਾ, ਪੰਜਾਬ ਚੜ੍ਹਦੀ ਕਲਾ 'ਚ।
ਜਿੰਨਾ ਤੁਸੀਂ ਐਫਰਟ ਕਰ ਰਹੇ ਹੋ, ਉਨੇ ਸਾਡੀ
ਅੱਜ ਦਾ ਮਾਹੌਲ ਵੇਖ ਸਕਦੇ ਹੋ ਤੁਸੀਂ।
ਉਹ ਪੰਜਾਬ ਹੈ ਜਿਹਨੇ ਭਾਰਤ ਬਚਾਇਆ ਹੈ। ਜੇ ਭਾਰਤ ਅੱਜ ਆਜ਼ਾਦੀ ਦਾ ਨਿੱਘ ਮਾਣ ਰਿਹਾ ਨਾ, ਪੰਜਾਬ ਕਰਕੇ ਮਾਣ ਰਿਹਾ।
ਪੰਜਾਬ ਨੂੰ ਕੋਈ
ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਕੇ।
ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ ਦੇਣ ਆ।
ਇਹਦੇ ਪੰਜਾਬ ਪੰਜਾਬ, ਭਾਰਤ ਭਾਰਤ ਨਾ ਹੁੰਦਾ।
ਨਾ ਬਾਤ ਕਰੂ ਅਬ ਕੀ, ਨਾ ਬਾਤ ਕਰੂ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਰਕੇ ਪੂਰੇ ਭਾਰਤ ਦੇਸ਼ ਦਾ ਨਕਸ਼ਾ। ਤੇ ਅੱਜ ਜੇ ਆਰਐਸਐਸ ਸੋਚ ਲੈ ਕੇ, ਬ੍ਰਾਹਮਣਵਾਦੀ ਮਨੂਵਾਦੀ ਸੋਚ ਲੈ ਕੇ ਕਹਿਣਗੇ ਵੀ ਪੰਜਾਬ ਨੂੰ ਖਤਮ ਕਰ ਦਾਂਗੇ ਜਾਂ ਪੰਜਾਬ ਨੂੰ ਦਬਾ ਦਾਂਗੇ, ਬਿਲਕੁਲ ਵੀ ਸੋਚਣਾ ਮਾੜੀ ਗੱਲ ਇਹਨਾਂ ਵਾਸਤੇ। ਅਸੀਂ ਆਪਣੇ ਬੱਚਿਆਂ ਦੇ ਨਾਲ ਖੜੇ ਆ, ਅਸੀਂ ਆਪਣੇ ਸਟੂਡੈਂਟਾਂ ਦੇ ਨਾਲ ਖੜੇ ਆ। ਸਾਡੀ ਯੂਨੀਵਰਸਿਟੀ, ਸਾਡਾ ਚੰਡੀਗੜ੍ਹ, ਭਾਰਤ ਸਾਡਾ, ਅਸੀਂ ਭਾਰਤ ਦੇ ਮਾਲਕ ਹਾਂ।
ਉਹ ਚੰਡੀਗੜ੍ਹ ਹੈ ਕਿਹਦਾ?
ਇਹ ਕੌਮਾਂ ਜਿਉਂਦੀਆਂ ਨਾਲ ਕੁਰਬਾਨੀਆਂ ਦੇ ਅਣਖ ਮਰੇ ਤਾਂ ਕੌਮ ਹੀ ਮਰ ਜਾਂਦੀ। ਜੇ ਅਸੀਂ ਬੇਗੈਰਤ ਹੋ ਗਏ ਤੇ ਖਤਮ ਹੋ ਜਾਣਾ ਸਾਰਾ ਕੁਝ। ਆ ਥੋੜੇ ਬਹੁਤ ਤੇ ਅਸੀਂ ਜਾਗਦੇ ਆ, ਬਾਕੀ ਤੇ ਮਰ ਹੀ ਚੁੱਕੇ ਨੇ ਸਾਰੇ ਪੰਜਾਬ ਦੇ ਲੋਕ।
ਨਹੀਂ, ਇਹ
ਕਿੰਨੇ
ਕੋਈ ਵੀ।
ਆਰਐਸਐਸ ਨੂੰ ਭੁੱਲ ਜਾਣਾ
ਜਣੇ ਕਿਤੇ।
ਅੱਛਾ, ਇੱਕ ਗੱਲ ਦੱਸੋ।
ਚਾਹੀਦਾ। ਇਹ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਔਲਾਦ ਆ, ਜਿਹੜਾ ਐਲਾਨ ਕਰਤਾ ਸੀ ਨਾ ਵੀ ਸਿੰਘ ਖਤਮ ਹੋ ਗਏ ਨੇ, ਤੇ ਉਹਨਾਂ ਨੇ ਮੋਰਚਾ ਲਾ ਕੇ ਵਿਖਾਇਆ ਸੀ ਵੀ ਸਿੰਘਾਂ ਦਾ ਕੀ ਜਲਵਾ ਹੁੰਦਾ ਜੀ।
ਜੀ, ਇਸ ਤਰ੍ਹਾਂ ਨਹੀਂ ਹੁੰਦਾ।
ਅਸੀਂ ਉਸ ਕੌਮ ਦੇ ਆ, ਅਸੀਂ ਇੱਕ ਵੀ ਰਹਿ ਗਏ, ਇੱਕ ਵੀ ਬਚ ਗਏ ਤੇ ਆਪਦੀ ਹਸਤੀ ਨੂੰ ਮਿਟਣ ਨਹੀਂ ਦਿਆਂਗੇ। ਇਹ ਯਾਦ ਰੱਖੇ ਆਰਐਸਐਸ, ਅਸੀਂ ਇੱਕ ਵੀ ਖਾਲਸਾ ਬਚ ਗਿਆ ਤੇ ਅਸੀਂ ਆਪਦੀ ਹੋਂਦ ਕਾਇਮ ਰੱਖਾਂਗੇ। ਬਾਬੇ ਬੋਤਾ ਸਿੰਘ ਤੇ ਬਾਬੇ ਗਰਜਾ ਸਿੰਘ ਲਈ ਸਦਾ ਕੁਰਬਾਨੀਆਂ ਦੇਣ ਲਈ ਤਿਆਰ ਬਰ ਤਿਆਰ ਆ। ਅੱਜ ਵੀ ਅਸੀਂ ਘਰੋਂ ਸਿਰਾਂ ਤੇ ਖੱਫੜ ਬੰਨ੍ਹ ਕੇ ਆਏ ਹੋਏ ਆ ਵੀ ਸਾਡੀ ਰੋਟੀ ਨਾ ਪਕਾਇਆ ਜੇ, ਅਸੀਂ ਵਾਪਸ ਆ ਜਾਵਾਂਗੇ ਤੇ ਆਟਾ ਪਾ ਲਿਓ, ਨਹੀਂ ਤੇ ਅਸੀਂ ਸ਼ਹੀਦ ਹੋ ਕੇ ਆਵਾਂਗੇ। ਅਸੀਂ ਪੰਜਾਬ ਦੇ ਲਈ ਸ਼ਹੀਦ ਹੋਵਾਂਗੇ।
ਨਹੀਂ ਨਹੀਂ, ਕੋਈ ਚਾਹ ਅਸੀਂ ਤੁਹਾਨੂੰ ਪਿਆਵਾਂਗੇ, ਮਿਹਰਬਾਨੀ ਆ, ਕੋਈ ਗੱਲ ਨਹੀਂ, ਪੀ ਲਾਂਗੇ।
ਪੂਰਾ ਪਾਣੀ ਤੇ ਪਿਆਈ ਲੈ।
ਪਰ ਤੁਹਾਨੂੰ ਪਾਣੀ, ਚਾਹ ਸਾਰਾ ਕੁਝ ਅਸੀਂ ਪਿਆਵਾਂਗੇ, ਤੁਸੀਂ ਚੱਲੋ ਸਾਡੇ ਨਾਲ।
ਬਿਲਕੁਲ, ਅਸੀਂ ਤੁਹਾਡਾ ਵੀ
ਸਾਡੀ ਸੁਣੋ ਮੇਰੀ ਗੱਲ, ਤੁਸੀਂ ਉੱਪਰ ਗੱਲ ਕਰੋ, ਆਪਾਂ ਮੇਰੀ ਸੁਣੋ, ਹਾਂ ਗੱਲ ਕਰੋ, ਆਪਾਂ ਜ਼ਰੂਰ ਜਾਣਾ।
ਫੜੀ ਯਾਰ ਇੱਕ ਮਿੰਟ, ਪਾਣੀ ਪੀ ਲਈ।
ਹਾਂਜੀ, ਕੋਈ
ਤੁਹਾਡੇ ਵੀ ਬਣਾ ਦੇ,
ਕਿੰਨੇ ਲਾਈਵ ਹੈ?
ਗੱਲ ਨਹੀਂ, ਕਿਤੇ ਨਹੀਂ ਚੱਲੇ, ਅਸੀਂ ਉਰੇ ਹੀ ਖੜੇ ਆ,
ਤੁਹਾਡੇ ਵੀ ਬਣਾ ਦੂੰ।
ਕਿੰਨੇ ਆ ਲਾਈਵ?
ਪਰ ਚੱਲਾਂਗੇ ਆਪਾਂ ਸਹਿਮਤੀ ਨਾਲ ਸਾਰੇ
15 ਘੱਟ ਆ ਯਾਰ।
ਆਹੋ ਯਾਰ,
ਕਿਹੜਾ ਚੈਨਲ ਹੈ?
ਕੋਈ ਗੱਲ ਨਹੀਂ, ਬਹਿਣਾ ਨਹੀਂ
ਹੋਰ ਹੈ
ਕਿਹੜਾ ਚੈਨਲ ਆ?
ਮਾਤਾ, ਬਹਿਣਾ ਨਹੀਂ, ਕੋਈ
ਆਪਣਾ ਹੀ,
ਕਿੰਨੇ ਸੱਟ ਪਾਤੇ?
ਗੱਲ ਨਹੀਂ। 10 20 ਮਿੰਟ ਤੁਸੀਂ ਬੁਲਾਓ ਕਿਸੇ ਅਫਸਰ ਨੂੰ, ਅਸੀਂ ਗੱਲ ਕਰਦੇ ਆ ਆਪਾਂ, ਚਲੋ ਚੱਲੀਏ ਅੱਗੇ ਤੱਕ, ਕੋਈ ਗੱਲ
ਆਪਣਾ ਹੀ ਹੈ। ਇੱਧਰ ਬਣਾ ਦੇ ਬੈਰੀਕੇਡ ਤੁਹਾਡੀ,
ਨਹੀਂ ਹੂੰ ਮੇਰੇ
ਨਹੀਂ। ਨਹੀਂ, ਤੁਸੀਂ, ਮੈਂ ਕਰ ਰਿਹਾ ਤੁਹਾਡੇ ਨਾਲ, ਤੁਸੀਂ
ਸਾਡੀ ਬਣਾ ਦੇ, ਪਾਣੀ ਪੀ ਲਿਆ।
ਭੈਣੀ ਤੁਹਾਨੂੰ ਕਿਹਾ ਤੁਸੀਂ ਨਾਲ ਚੱਲੋ ਸਾਡੇ।
ਕਿਸੇ ਨੂੰ ਬੁਲਾ ਲਓ ਸਾਡੇ, ਤੁਸੀਂ ਕਿਸੇ ਕੋਲ ਪਰਮਿਸ਼ਨ ਲੈਣੀ ਲੈ ਲਓ।
ਮੈਂ ਕਿਹਾ ਤੁਸੀਂ ਨਾਲ ਕੀ ਚਲੋ, ਤੁਸੀਂ ਜਦ ਮਰਜ਼ੀ ਮੇਰੇ
ਚੱਕੋ ਯਾਰ ਬੈਰੀਕੇਡ,
ਚਲੋ ਹੁਣੇ ਚਲੋ ਚੱਲੀਏ, ਹੁਣੇ ਚੱਲੇ।
ਲੇਕਿਨ ਅੱਜ ਵਾਸਤੇ ਮੌਕਾ,
ਨਹੀਂ ਨਹੀਂ, ਫਿਰ ਇਹ ਕੋਈ ਗੱਲ ਨਹੀਂ, ਇਹ
ਪਾਣੀ ਪੀਓ, ਬੈਰੀਕੇਡ ਚੱਕੋ।
ਤੇ ਫਿਰ ਗਲਤ ਗੱਲ।
ਹਾਂ।
ਸੁਣੀ ਜਾਏਗੀ।
ਹਾਂ,
ਇਹ ਤੁਹਾਨੂੰ ਮੋਹਰਾ ਬਣਾ ਰਹੇ ਨੇ ਜੀ।
ਨਹੀਂ, ਉਹੀ ਗੱਲ ਹੋ ਗਈ, ਤੁਹਾਨੂੰ ਖਿਲਾਰਨ ਦਾ ਮਤਲਬ ਹੀ ਇਹ ਹੋ ਜਾਂਦਾ ਵੀ ਹਾਂ ਇਹ ਭਿੜਦੇ ਫਿਰ। ਗੱਲ ਕਿੱਡੀ ਕੀ ਆ, ਗੱਲ ਤੇ ਕੁਛ ਵੀ ਨਹੀਂ ਗੀ ਨਾ।
ਲਿਆ ਮੈਂ ਖੋਲਦਾ, ਲਿਆ ਮੈਂ ਆਹ
ਯੂਨੀਵਰਸਿਟੀ ਵਿਦਿਆਰਥੀਆਂ ਦਾ ਮੋਰਚਾ ਲੱਗਾ ਹੈ, ਅਸੀਂ ਉੱਥੇ ਜਾ ਕੇ, ਠੀਕ ਹੈ ਨਾ, ਆਪਾਂ ਆਪਣੀ ਹੋਂਦ ਨੂੰ ਕਾਇਮ ਕਾਇਮ ਕਰਨਾ।
ਸਾਡੀ ਪ੍ਰਸ਼ਾਸਨ ਨਾਲ ਕੋਈ ਲੜਾਈ ਨਹੀਂ, ਪ੍ਰਸ਼ਾਸਨ ਨਾਲ ਸਾਡੀ ਕੋਈ ਲੜਾਈ ਨਹੀਂ। ਤੁਸੀਂ ਵੀ ਸਾਡੇ ਵਰਗੇ ਜੇ, ਸਾਡੇ
ਉਸ ਹਿਸਾਬ ਨਾਲ ਆਪਾਂ ਰਲ ਕੇ ਯੂਥ ਖਤਮ ਕਰਨ ਤੇ ਲੱਗੇ ਹੋਏ ਜੀ।
ਆਪਾਂ ਕਿਹੜਾ ਤੁਹਾਡੇ ਨਾਲ ਕੋਈ
ਆ ਲੈ।
ਸਾਰਿਆਂ ਦੇ ਨਾਲ ਆਈਏ ਅਸੀਂ ਤਾਂ, ਸਾਰਿਆਂ ਦੇ ਨਾਲ ਆਏ, ਸਰਬੱਤ ਦਾ ਭਲਾ ਕਰਨ ਵਾਲੇ ਅਸੀਂ ਸਰਬੱਤ ਦਾ ਭਲਾ ਸੀ।
ਆਪਣਾ ਰੋਲਾ ਨਹੀਂ ਹੈਗਾ। ਕਾਰਨ ਦੱਸੋ, ਅੱਗੇ ਖੂਹ ਖਾ ਪੱਟਿਆ ਗਿਆ ਕੋਈ?
ਮਾਤਾ, ਬੈਰੀਕੇਡ ਚੱਕਣੇ ਪੈਣੇ ਆ।
ਅੱਗੇ ਖੂਹ ਪੱਟਿਆ ਤੇ ਸਾਨੂੰ ਬਚਾ ਰਹੇ ਹੋ ਜਿਹੜਾ ਅਸੀਂ ਡਿੱਗ ਜਾਂਗੇ ਉੱਚੇ,
ਸਮਝਦਾਰ ਹੋ
ਠੀਕ ਹੈ ਨਾ, ਵੀ ਜਿਹੜਾ ਖੂਹ ਹੈ ਇਹ 'ਚ ਡਿੱਗ ਜਾਂਗੇ ਅਸੀਂ।
ਤੁਹਾਨੂੰ, ਮੇਰੇ ਤੋਂ ਜ਼ਿਆਦਾ PhD ਤੇ ਤੁਸੀਂ ਕੀਤੀ ਹੋਈ ਹੈ,
ਨਹੀਂ, PhD ਤੇ ਕਰੀਏ, ਲੇਕਿਨ ਇੱਕ ਗੱਲ ਦੱਸੋ ਮੈਨੂੰ ਪਹਿਲਾਂ ਤੁਸੀਂ,
ਦੇਖੋ, ਅਸੀਂ ਐ ਨਹੀਂ ਕਹਿੰਦੇ, ਜੇ ਇੰਨਾ ਧੱਕਾ ਕਰਨ ਵਾਲੇ ਹੁੰਦੇ, ਹੁਣ ਤਾਂ ਤੜਕੇ ਦੇ ਲੰਘ ਜਾਂਦੇ।
ਅਸੀਂ ਕਾਹਦੇ ਲੰਘ ਜਾਂਦੇ? ਜੇ ਸਵੇਰੇ ਲੰਘਣਾ ਹੁੰਦਾ ਸਵੇਰੇ ਲੰਘ ਜਾਂਦੇ।
ਭਲਮਾਨਸੀ ਨਾਲ ਦੇਖੋ, 3 ਸਾਲ ਹੋ ਗਏ ਤੁਹਾਡੇ ਸਾਹਮਣੇ ਬੈਠੇ ਆ।
ਅਸੀਂ ਸਰਕਾਰ ਨੂੰ ਚੇਤਾਵਨੀ ਦੇਣੀ, ਉਹ ਦੇ ਰਹੇ ਹਾਂ।
ਅਸੀਂ ਭਲਮਾਨਸੀ ਨਾਲ ਕਹਿੰਦੇ ਆ, ਸਾਨੂੰ ਇੱਕ ਵਾਰੀ ਜਾਏ ਆਉਣ ਦੋ, ਲੰਘ ਜਾਣ ਦੋ, ਸਾਡੇ ਕੋਲੇ ਕੁਛ ਨਹੀਂ, ਤਲਾਸ਼ੀਆਂ ਲੈ ਲਓ।
ਨਹੀਂ ਨਹੀਂ, ਕਿਉਂ ਤਲਾਸ਼ੀਆਂ ਲੈਣੀਆਂ?
ਚਲੋ ਆਪਾਂ ਸਾਰੇ ਗੱਡੀਆਂ 'ਚ ਚੱਲਦੇ ਆ, ਕੋਈ ਪੈਦਲ ਨਹੀਂ, ਗੱਡੀਆਂ 'ਚ ਚੱਲਾਂਗੇ। ਗੱਡੀਆਂ 'ਚ ਜਾ ਕੇ ਉੱਥੇ ਹਾਜ਼ਰੀਆਂ ਲਵਾ ਕੇ ਤੇ ਮੁੜ ਕੇ ਆਵਾਂਗੇ।
ਨਾਲ ਬਹਿ ਜਾ, ਪੂਰੇ ਹੋ ਜਾ, ਆਪਣੇ ਮੁੜ ਆਵਾਂਗੇ। ਜੇ ਕੋਈ ਹਰਕਤ ਕਿਸੇ ਨੇ ਕਰਤੀ, ਜੋ ਮਰਜ਼ੀ
ਛੱਡੋ ਬਾਬਾ ਜੀ ਜੈਕਾਰੇ, ਤੇ ਚੱਕੀਏ ਬੈਰੀਕੇਡ ਤਾਂ ਨੂੰ। ਆ ਦੇਖ ਸਕਦੇ ਹੋ ਸੰਗਤ ਤੁਸੀਂ, ਜੇਲ੍ਹ ਰੋਡ ਤੇ ਬੈਰੀਕੇਡ ਕੀਤਾ ਹੋਇਆ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਦੇਖ ਲਓ ਜੀ।